ਇਹ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੂ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਰਿਸ਼ਤਾ ਜੋੜ ਲਿਆ। ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ। ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇ ਨਾ ਇਹ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਜਿਹੜੀ ਔਰਤ ਹੈ, ਇਸ ਨੇ ਆਪਣੇ ਹੀ ਮੁੰਡੇ ਦੇ ਦੋਸਤ ਦੇ ਨਾਲ ਪਹਿਲਾਂ ਪਿਆਰ ਪਾਇਆ, ਫਿਰ ਉਸ ਦੇ ਨਾਲ ਸਬੰਧ ਵੀ ਬਣਾ ਲਏ ਤੇ ਸਬੰਧ ਬਣਾਉਂਦਿਆਂ ਦੀਆਂ ਵੀਡੀਓ ਵੀ ਬਣਾ ਲਈਆਂ। ਹੁਣ ਇਸ ਤੋਂ ਬਾਅਦ ਇਹ ਜਿਹੜੀ ਔਰਤ ਕਹਿ ਰਹੀ ਹੈ ਪੁਲਿਸ ਨੂੰ ਕਿ ਮੈਨੂੰ ਇਨਸਾਫ ਦਿਵਾਓ। ਇਸ ਔਰਤ ਨੇ ਪਰਚਾ ਦਰਜ ਕਰਾ ਦਿੱਤਾ ਹੈ ਉਸ ਮੁੰਡੇ ਦੇ ਖਿਲਾਫ ਤੇ ਹੁਣ ਜਿਹੜਾ ਉਹ ਮੁੰਡਾ ਹੈ, ਇਸ ਔਰਤ ਦੀ ਕੁੜੀ ਦੀ ਨਨਾਣ ਦੇ ਨਾਲ ਹੀ ਚੱਕਰ ਚਲਾ ਰਿਹਾ ਹੈ। ਤੇ ਹੁਣ ਇਸ ਔਰਤ ਦਾ ਇਹ ਕਹਿਣਾ ਹੈ ਕਿ ਉਸ ਮੁੰਡੇ ਨੇ ਮੇਰੀ ਕੁੜੀ ਦੀ ਨਨਾਣ ਦੇ ਨਾਲ ਰਲ ਕੇ ਮੇਰੀਆਂ ਜਿਹੜੀਆਂ ਸਬੰਧ ਬਣਾਉਂਦਿਆਂ ਦੀਆਂ ਵੀਡੀਓ ਸੀ, ਅਸ਼ਲੀਲ ਵੀਡੀਓ ਸੀ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਹੈ। ਮੈਂ ਜਿਹੜਾ ਇਹ ਪੁਲਿਸ ਤੋਂ ਇਨਸਾਫ ਚਾਹੁੰਦੀ ਹਾਂ, ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ। ਹੁਣ ਉਹ ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਨੇ ਤੇ ਹੋਰ ਵੀਡੀਓ ਮੇਰੀਆਂ ਅਸ਼ਲੀਲ ਜਿਹੜੀਆਂ ਉਹਨਾਂ ਦੇ ਕੋਲੇ ਹਨ, ਉਹ ਵੀ ਵਾਇਰਲ ਕਰਨ ਨੂੰ ਕਹਿ ਰਹੇ ਨੇ। ਪਹਿਲਾਂ ਤਾਂ ਇਸ ਜਨਾਨੀ ਨੇ ਜਿਹੜੀਆਂ ਵੀਡੀਓ ਖੁਦ ਬਣਵਾਈਆਂ ਨੇ, ਇਹਦੇ ਵਿੱਚ ਇਹ ਆਪਣੀ ਗਲਤੀ ਸਮਝਦੀ ਨਹੀਂ ਜਰਾ ਵੀ ਕਿ ਮੈਂ ਜਿਹੜੀਆਂ ਵੀਡੀਓ ਬਣਾਈਆਂ ਸਨ ਉਦੋਂ ਵੀ ਮੈਨੂੰ ਪਤਾ ਸੀ। ਹਾਲਾਂਕਿ ਇਸ ਔਰਤ ਦਾ ਇਹ ਕਹਿਣਾ ਹੈ ਕਿ ਮੈਂ ਉਸ ਮੁੰਡੇ ਨੂੰ ਰੋਕਿਆ ਸੀ ਕਿ ਤੂੰ ਵੀਡੀਓ ਨਾ ਬਣਾ, ਪਰ ਉਸ ਮੁੰਡੇ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ, ਇਸ ਕਰਕੇ ਕੋਈ ਚੱਕਰ ਨਹੀਂਗਾ, ਚਲੋ ਆਪਣੇ ਵਿੱਚ ਹੁਣ ਕੀ ਰਹਿ ਗਿਆ ਏ। ਪਰ ਇਸ ਔਰਤ ਨੂੰ ਉਦੋਂ ਹੀ ਸ਼ਰਮ ਆਉਣੀ ਚਾਹੀਦੀ ਸੀ, ਉਦੋਂ ਹੀ ਇਸ ਨੂੰ ਰੁਕਣਾ ਚਾਹੀਦਾ ਸੀ। ਉਸ ਟਾਈਮ ਤੇ ਅਜਿਹੀ ਹਰਕਤ ਨਾ ਕਰਦੀ ਤਾਂ ਅੱਜ ਇਸ ਨੂੰ ਪਛਤਾਉਣਾ ਵੀ ਨਾ ਪੈਂਦਾ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਇਸ ਜਨਾਨੀ ਦੇ ਬਾਰੇ? ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰੋ ਜੇ। ਹੁਣ ਤੁਸੀਂ ਦੇਖੋ ਇਹ ਕਿਵੇਂ ਔਰਤ ਜਿਹੜੀ ਹੈ ਤਰਲੇ ਕੱਢ ਰਹੀ ਹੈ ਆਪਣੇ ਆਪ ਨੂੰ ਇਨਸਾਫ ਦਿਵਾਉਣ ਦੇ ਲਈ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਦੋ ਬੱਚੇ ਨੇ, ਇੱਕ ਕੁੜੀ ਇੱਕ ਮੁੰਡਾ। ਮੈਂ ਆਪਣੇ ਘਰ ਵਾਲੇ ਤੋਂ ਦਸ ਸਾਲ ਤੋਂ ਵੱਖ ਰਹਿ ਰਹੀ ਹਾਂ ਤੇ ਮੇਰਾ ਬੇਟੇ ਦਾ ਯਾਰ ਬਣ ਗਿਆ ਸੈਮੂ। ਸਾਡੇ ਘਰ ਉਹਦਾ ਆਉਣ ਜਾਣ ਹੋ ਗਿਆ। ਉਹਨੇ ਆਖਿਆ ਕਿ ਤੂੰ ਮੇਰੇ ਨਾਲ ਵਿਆਹ ਕਰਾ, ਮੈਨੂੰ ਆਂਦਾ ਵਿਆਹ ਕਰਾ ਮੇਰੇ ਨਾਲ, ਤੇ ਮੈਂ ਵੀ ਵਿਆਹਿਆ। ਮੇਰੇ ਦੋ ਬੱਚੇ ਨੇ। ਆਂਦਾ ਮੇਰਾ ਤਲਾਕ ਹੋਇਆ ਹੈ, ਆਪਾਂ ਚਲੋ ਮੇਰੇ ਨਾਲ ਉਹਨੇ ਰਿਸ਼ਤਾ ਜੋੜ ਲਿਆ। ਬਾਅਦ ਚ ਉਹ ਮੈਨੂੰ ਵੀਡੀਓ ਬਣਾਉਂਦਾ ਰਿਹਾ ਮੇਰੀਆਂ। ਵੀਡੀਓ ਬਣਾ ਕੇ ਕਹਿੰਦਾ ਕਿ ਲੈ ਆਪਾਂ ਵਿਆਹ ਹੀ ਕਰਾਉਣਾ ਤੇ ਨਾ ਇਹ ਕਿਹੜੀ ਗੱਲ ਆ। ਮੈਂ ਉਹਨੂੰ ਮਨਾ ਵੀ ਕਰਦੀ ਰਹੀ ਹਾਂ, ਪਰ ਉਹ ਟਲਿਆ ਨਹੀਂ। ਫਿਰ ਇਹਨੇ ਕੀ ਕੀਤਾ, ਇਹਨੇ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਮੇਰੀ ਬੇਟੀ ਦੀ ਨਨਾਣ ਨਾਲ ਗਿੰਨੀ ਨਾਲ ਰਿਸ਼ਤਾ ਜੋੜ ਲਿਆ। ਉਹਨਾਂ ਰਲ ਕੇ ਇਹਨੇ ਮੇਰੀਆਂ ਸਾਰੀਆਂ ਵੀਡੀਓ ਵਾਇਰਲ ਕਰਤੀਆਂ। ਇਹ ਦੋਨੇ ਰਲ ਪਏ, ਗਿੰਨੀ ਤੇ ਸੈਮੋ, ਇਹ ਦੋਨੇ ਰਲ ਗਏ ਨੇ। ਤੇ ਬਸ ਅਸੀਂ ਬੜੇ ਔਖੇ ਹੋ ਕੇ ਪਰਚਾ ਦਰਜ ਕਰਾਇਆ ਤੇ ਸੈਮ ਤੇ ਉਹਦੀ ਮਾਂ ਸਾਨੂੰ ਬਹੁਤ ਧਮਕੀਆਂ ਦਿੰਦੇ ਆਣ ਕੇ ਮੇਰੀ ਬੇਟੀ ਨੂੰ ਤੇ ਮੈਨੂੰ ਕਿ ਤੁਹਾਨੂੰ ਮਾਰ ਹੀ ਦੇਣਾ। ਤੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਮੁਜਲਮ ਮੁਜਲਮ ਨੂੰ, ਇਹਦੀ ਮਾਂ ਨੂੰ ਤੇ ਪ੍ਰਵੀਨ ਨੂੰ, ਸੈਮ ਦੀ ਮਾਂ ਨੂੰ ਤੇ ਪ੍ਰਵੀਨ ਨੂੰ, ਇਹਦੀ ਮਾਂ ਹੈ।